ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਸਟੋਰੀ ਦੇ ਵਿੱਚ ਗੱਲ ਕਰਾਂਗੇ ਪਿਆਰ ਤੇ ਰਿਸ਼ਤਿਆਂ ਬਾਰੇ। ਅੱਜ ਦੀ ਸਟੋਰੀ ਉਸ ਸਮੇਂ ਸ਼ੁਰੂ ਹੁੰਦੀ ਹੈ, ਇੱਕ ਪਿੰਡ ਸੁਰਜਨਪੁਰ ਵਿੱਚ ਇੱਕ ਘਰ ਵਿੱਚ ਸੁਰਜੀਤ ਕੌਰ ਤੇ ਉਸ ਦੀ ਨਵੀਂ ਨੂੰਹ ਜਸਪ੍ਰੀਤ ਕੌਰ ਰਹਿੰਦੇ ਨੇ। ਇਹ ਕਹਾਣੀ ਸਹੁਰੇ ਘਰ ਦੇ ਸਨਮਾਨ, ਪਿਆਰ ਅਤੇ ਸਮਰਪਣ ਦੀ ਹੈ, ਜਿਸ ਵਿੱਚ ਸੁਰਜੀਤ ਅਤੇ ਜਸਪ੍ਰੀਤ ਦੇ ਰਿਸ਼ਤੇ ਦੀ ਗਹਿਰਾਈ ਨੂੰ ਬਾਖੂਬੀ ਦਰਸਾਇਆ ਗਿਆ। ਸੁਰਜੀਤ ਕੌਰ ਇੱਕ ਮਿੱਠੇ ਸੁਭਾਅ ਵਾਲੀ ਪਰ ਮਜ਼ਬੂਤ ਔਰਤ ਹੈ। ਉਸਨੇ ਆਪਣੇ ਪਤੀ ਦੇ ਦੇਹਾਂਤ ਤੋਂ ਬਾਅਦ ਘਰ ਦੀਆਂ ਜ਼ਿੰਮੇਵਾਰੀਆਂ ਬਹੁਤ ਹੀ ਖੂਬਸੂਰਤੀ ਨਾਲ ਨਿਭਾਈਆਂ। ਉਸਨੇ ਆਪਣੇ ਦੋ ਪੁੱਤਰਾਂ ਦੀ ਪਾਲਣਾ ਕਰਕੇ ਉਹਨਾਂ ਨੂੰ ਬਿਹਤਰ ਸਿੱਖਿਆ ਦਿਵਾਈ। ਵੱਡੇ ਪੁੱਤਰ ਦੀ ਸ਼ਾਦੀ ਹੋ ਚੁੱਕੀ ਸੀ, ਉਹ ਆਪਣੀ ਪਤਨੀ ਨਾਲ ਸ਼ਹਿਰ ਵਿੱਚ ਰਹਿੰਦਾ ਹੈ ਤੇ ਛੋਟਾ ਪੁੱਤਰ ਅਰਜਨ ਦੀ ਹਾਲੇ ਹੀ ਸ਼ਾਦੀ ਹੋਈ ਹੈ। ਜਸਪ੍ਰੀਤ ਕੌਰ, ਜੋ ਕਿ ਉਸ ਦੀ ਵਾਈਫ ਹੈ, ਉਹ ਇੱਕ ਮਿੱਠੇ ਸੁਭਾਅ ਦੀ ਤੇ ਸਮਰਪਿਤ ਨਾਰੀ ਹੈ। ਉਸ ਨੂੰ ਆਪਣੇ ਨਵੇਂ ਘਰ ਵਿੱਚ ਕਦਮ ਰੱਖਦਿਆਂ ਕਈ ਚਿੰਤਾਵਾਂ ਸਨ। ਉਸ ਨੂੰ ਆਪਣੀ ਮਾਂ ਨੇ ਸਿਖਾਇਆ ਸੀ ਕਿ ਸੱਸ ਨਾਲ ਪਿਆਰ ਤੇ ਆਦਰ ਨਾਲ ਰਿਸ਼ਤਾ ਬਣਾਇਆ ਜਾਣਾ ਚਾਹੀਦਾ। ਉਸੇ ਹਿੰਮਤ ਅਤੇ ਆਸ਼ਾਵਾਦੀ ਸੁਭਾਅ ਨਾਲ ਉਹ ਇਸ ਨਵੇਂ ਰਿਸ਼ਤੇ ਨੂੰ ਕਾਇਮ ਕਰਨ ਲਈ ਤਿਆਰ ਸੀ। ਪਹਿਲੇ ਦਿਨ ਸਵੇਰੇ ਜਦੋਂ ਜਸਪ੍ਰੀਤ ਨੇ ਸੁਰਜੀਤ ਨਾਲ ਰਸੋਈ ਵਿੱਚ ਪਹੁੰਚਣ ਦੀ ਸੋਚੀ, ਤਾਂ ਉਸਦੇ ਮਨ ਵਿੱਚ ਕੁਝ ਚਿੰਤਾਵਾਂ ਸਨ, ਪਰ ਸੁਰਜੀਤ ਨੇ ਉਸ ਨੂੰ ਮਿੱਠੇ ਸ਼ਬਦਾਂ ਨਾਲ ਆਖਿਆ, "ਆਓ ਬੇਟਾ, ਸਾਡੇ ਘਰ ਵਿੱਚ ਸਵੇਰ ਦੀ ਚਾਹ ਬਹੁਤ ਮਹੱਤਵਪੂਰਨ ਹੁੰਦੀ ਹੈ। ਆਓ ਅਸੀਂ ਇਕੱਠੇ ਚਾਹ ਬਣਾਈਏ।" ਜਸਪ੍ਰੀਤ ਨੇ ਸ਼ਰਮਾਉਂਦਿਆਂ ਕਿਹਾ, "ਮਾਤਾ ਜੀ, ਮੈਨੂੰ ਸਿਖਾ ਦਿਓ, ਤੁਸੀਂ ਕਿਵੇਂ ਚਾਹ ਬਣਾਉਂਦੇ ਹੋ?" ਉਹ ਦੋਵੇਂ ਰਸੋਈ ਵਿੱਚ ਚਾਹ ਬਣਾਉਣ ਲੱਗੀਆਂ। ਸੁਰਜੀਤ ਨੇ ਦੱਸਿਆ ਕਿ ਉਹ ਕਿਵੇਂ ਚਾਹ ਵਿੱਚ ਥੋੜ੍ਹਾ ਜਿਹਾ ਅਦਰਕ, ਇਲਾਇਚੀ ਤੇ ਚਾਹ ਦਾ ਮਿਲਾਉਂਦੀ ਹੈ ਤੇ ਚਾਹ ਬਹੁਤ ਵਧੀਆ ਬਣਦੀ ਹੈ। ਜਸਪ੍ਰੀਤ ਨੇ ਧਿਆਨ ਨਾਲ ਸਾਰੇ ਸਾਰਾ ਕੁਝ ਸੁਣਿਆ। ਇੱਕ ਦਿਨ ਜਦੋਂ ਸੁਰਜੀਤ ਦੀ ਤਬੀਅਤ ਠੀਕ ਨਹੀਂ ਸੀ, ਜਸਪ੍ਰੀਤ ਨੇ ਸਾਰੇ ਘਰ ਦੇ ਕੰਮ ਸਾਂਭ ਲਏ। ਉਸਨੇ ਸਵੇਰ ਦੇ ਨਾਸ਼ਤੇ ਤੋਂ ਲੈ ਕੇ ਰਾਤ ਦੇ ਖਾਣੇ ਤੱਕ ਸਾਰੀਆਂ ਜ਼ਿੰਮੇਵਾਰੀਆਂ ਨਿਭਾਈਆਂ। ਸੁਰਜੀਤ ਨੇ ਬਿਸਤਰੇ ਤੋਂ ਵੇਖਦਿਆਂ ਜਸਪ੍ਰੀਤ ਦੀ ਮਿਹਨਤ ਅਤੇ ਪਿਆਰ ਨੂੰ ਮਹਿਸੂਸ ਕੀਤਾ। ਉਸ ਦੇ ਚਿਹਰੇ 'ਤੇ ਮਿੱਠੀ ਮੁਸਕਾਨ ਆ ਗਈ। ਜਦੋਂ ਸੁਰਜੀਤ ਨੇ ਜਸਪ੍ਰੀਤ ਨੂੰ ਬੁਲਾਇਆ, ਉਸਨੇ ਕਿਹਾ, "ਬੇਟਾ, ਤੂੰ ਸਿਰਫ਼ ਮੇਰੀ ਨੂੰਹ ਨਹੀਂ, ਮੇਰੀ ਧੀ ਵਰਗੀ ਏਂ। ਤੂੰ ਜਿਸ ਤਰ੍ਹਾਂ ਘਰ ਦੀ ਸੰਭਾਲ ਕੀਤੀ, ਮੈਨੂੰ ਤੇਰੇ 'ਤੇ ਮਾਣ ਹੈ।" ਜਸਪ੍ਰੀਤ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ। ਉਸਨੇ ਕਿਹਾ, "ਮਾਤਾ ਜੀ, ਮੈਂ ਤੁਹਾਡੀ ਸੇਵਾ ਕਰਨਾ ਆਪਣਾ ਫਰਜ਼ ਸਮਝਦੀ ਹਾਂ। ਤੁਸੀਂ ਮੇਰੇ ਲਈ ਸਿਰਫ਼ ਸੱਸ ਨਹੀਂ, ਮੇਰੀ ਮਾਂ ਵਰਗੀ ਹੋ।" ਇਸ ਸੁੰਦਰ ਮੌਕੇ ਨਾਲ ਦੋਵਾਂ ਦੇ ਰਿਸ਼ਤੇ ਨੂੰ ਬੜੀ ਮਜ਼ਬੂਤੀ ਮਿਲੀ। ਇੱਕ ਦਿਨ ਜਦੋਂ ਜਸਪ੍ਰੀਤ ਦੇ ਮਾਤਾ-ਪਿਤਾ ਉਸ ਨੂੰ ਮਿਲਣ ਆਏ, ਉਸਨੇ ਵੀ ਜਸਪ੍ਰੀਤ ਅਤੇ ਸੁਰਜੀਤ ਦੇ ਰਿਸ਼ਤੇ ਦੀ ਤਾਰੀਫ਼ ਕੀਤੀ। ਜਸਪ੍ਰੀਤ ਦੀ ਮਾਂ ਨੇ ਕਿਹਾ ਕਿ ਬੇਟਾ, ਤੂੰ ਵੱਡੀ ਖੁਸ਼ਕਿਸਮਤ ਵਾਲੀ ਏਂ। ਹਰ ਕਿਸੇ ਨੂੰ ਇਸ ਤਰ੍ਹਾਂ ਦੀ ਸੱਸ ਨਹੀਂ ਮਿਲਦੀ। ਤੂੰ ਵੀ ਆਪਣੀ ਸੱਸ ਦਾ ਸਦਕੇ ਕਰਦੀ ਏਂ। ਸੁਰਜੀਤ ਨੇ ਹੱਸਦੇ ਹੋਏ ਜਵਾਬ ਦਿੱਤਾ, "ਜਸਪ੍ਰੀਤ ਮੇਰੇ ਲਈ ਧੀ ਵਰਗੀ ਹੈ। ਅਸੀਂ ਦੋਵੇਂ ਹੀ ਇੱਕ ਦੂਜੇ ਦਾ ਸਾਥ ਦੇ ਰਹੇ ਹਾਂ, ਮਜ਼ਬੂਤੀ ਨਾਲ ਇਹ ਰਿਸ਼ਤਾ ਨਿਭਾ ਰਹੇ ਹਾਂ।" ਇੱਕ ਦਿਨ ਜਦੋਂ ਸੁਰਜੀਤ ਦੇ ਵੱਡੇ ਪੁੱਤਰ ਅਤੇ ਉਸ ਦੀ ਪਤਨੀ ਪਿੰਡ ਆਏ, ਸਾਰੇ ਪਰਿਵਾਰ ਨੇ ਇਕੱਠੇ ਰਾਤ ਨੂੰ ਖਾਣਾ ਖਾਧਾ।
ਇਸ ਮੌਕੇ ਤੇ ਸੁਰਜੀਤ ਨੇ ਸਾਰੇ ਪਰਿਵਾਰ ਨੂੰ ਸਮਰਪਣ ਅਤੇ ਪਿਆਰ ਨੂੰ ਮਹਿਸੂਸ ਕੀਤਾ। ਉਸਨੇ ਸਭ ਨੂੰ ਕਿਹਾ ਕਿ ਸਾਨੂੰ ਸਾਰੇ ਰਿਸ਼ਤਿਆਂ ਨੂੰ ਪਿਆਰ ਅਤੇ ਆਦਰ ਨਾਲ ਨਿਭਾਉਣਾ ਚਾਹੀਦਾ, ਇਹੀ ਸਾਡੀ ਵਿਰਾਸਤ ਹੈ। ਜਸਪ੍ਰੀਤ ਅਤੇ ਸੁਰਜੀਤ ਦੇ ਹੱਥ ਫੜ ਕੇ ਕਿਹਾ ਕਿ ਮਾਤਾ ਜੀ, ਤੁਹਾਡਾ ਸਹਿਯੋਗ ਅਤੇ ਪਿਆਰ ਸਾਡੇ ਲਈ ਸਦਾ ਪ੍ਰੇਰਨਾ ਰਿਹਾ ਹੈ। ਅਸੀਂ ਹਮੇਸ਼ਾ ਤੁਹਾਡੀ ਇੱਜ਼ਤ ਕਰਾਂਗੇ ਅਤੇ ਤੁਹਾਡੇ ਨਾਲ ਇਹ ਰਿਸ਼ਤਾ ਪਿਆਰ ਨਾਲ ਨਿਭਾਉਂਦੇ ਰਹਾਂਗੇ। ਇਸ ਤਰ੍ਹਾਂ ਸੁਰਜੀਤ ਕੌਰ ਅਤੇ ਜਸਪ੍ਰੀਤ ਕੌਰ ਨੇ ਆਪਣੇ ਰਿਸ਼ਤੇ ਨੂੰ ਪਿਆਰ, ਸਮਰਪਣ ਅਤੇ ਆਦਰ ਨਾਲ ਮਜ਼ਬੂਤ ਕੀਤਾ। ਉਹ ਦੋਵੇਂ ਹਮੇਸ਼ਾ ਇੱਕ ਦੂਜੇ ਦਾ ਸਾਥ ਦਿੰਦੀਆਂ, ਹਰ ਮੁਸ਼ਕਿਲ ਵਿੱਚ ਸੰਗ ਰਹਿੰਦੀਆਂ। ਸੁਰਜੀਤ ਨੇ ਜਸਪ੍ਰੀਤ ਨੂੰ ਆਪਣੇ ਤਜਰਬੇ ਸਿਖਾਏ, ਜਸਪ੍ਰੀਤ ਨੇ ਉਹਨਾਂ ਨੂੰ ਆਪਣੇ ਜੀਵਨ ਵਿੱਚ ਲਾਗੂ ਕੀਤਾ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਰਿਸ਼ਤੇ ਸਿਰਫ ਖੂਨ ਦੇ ਨਹੀਂ ਹੁੰਦੇ, ਸਗੋਂ ਪਿਆਰ, ਸਮਝ ਤੇ ਸਨਮਾਨ ਦੇ ਰਿਸ਼ਤੇ ਵੀ ਮਹੱਤਵਪੂਰਨ ਹੁੰਦੇ ਨੇ। ਪਿਆਰ ਦੇ ਰਿਸ਼ਤੇ ਵਿੱਚ ਰੂਪ ਇਸ ਕਹਾਣੀ ਦੇ ਵਿੱਚ ਸਾਹਮਣੇ ਆਇਆ ਹੈ ਕਿ ਰਿਸ਼ਤੇ ਦੀ ਅਹਿਮੀਅਤ ਦਰਸਾਉਂਦੀ ਹੈ, ਜੋ ਸੱਸ ਤੇ ਨੂੰਹ ਦੇ ਵਿਚਕਾਰ ਰਿਸ਼ਤਾ ਬਣਿਆ ਹੈ। ਇਹ ਕਹਾਣੀ ਪੜ੍ਹ ਕੇ ਇਹ ਸਿੱਖਿਆ ਮਿਲਦੀ ਹੈ ਕਿ ਹਰ ਰਿਸ਼ਤੇ ਨੂੰ ਪਿਆਰ ਅਤੇ ਸਮਰਪਣ ਦੀ ਲੋੜ ਹੁੰਦੀ ਹੈ। ਜਦੋਂ ਅਸੀਂ ਇੱਕ ਦੂਜੇ ਨੂੰ ਸਮਝਦੇ ਹਾਂ, ਸਾਥ ਨਿਭਾਉਂਦੇ ਹਾਂ, ਤਦੋਂ ਹੀ ਇਹ ਰਿਸ਼ਤਾ ਇੱਕ ਮਜ਼ਬੂਤ ਬੁਨਿਆਦ ਵਿੱਚ ਟਿਕਿਆ ਰਹਿੰਦਾ ਹੈ। ਇਸੇ ਤਰ੍ਹਾਂ ਸਾਨੂੰ ਆਪਣੀ ਲਾਈਫ ਦੇ ਵਿੱਚ ਕਰਨਾ ਚਾਹੀਦਾ ਹੈ। ਹਰ ਰਿਸ਼ਤੇ ਨੂੰ ਪਿਆਰ ਦੇਣਾ ਚਾਹੀਦਾ ਹੈ, ਸਮਰਪਣ ਦੇਣਾ ਚਾਹੀਦਾ ਹੈ ਤੇ ਉਸ ਦੇ ਵਿੱਚ ਇਮਾਨਦਾਰੀ ਹੋਣੀ ਚਾਹੀਦੀ ਹੈ। ਸੋ ਮੈਂ ਆਸ ਕਰਾਂਗੀ ਕਿ ਅੱਜ ਦੀ ਇਹ ਸਟੋਰੀ ਜੋ ਹੈ ਤੁਹਾਨੂੰ ਚੰਗੀ ਲੱਗੀ ਹੋਵੇਗੀ। ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।